ਤੂੰ ਵੀ ਨੱਚ, ਤੂੰ ਵੀ ਨੱਚ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਜੀ? ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ 'ਚ। ਤੇ ਇੱਧਰ ਜ਼ੋਰਾਵਰ ਦਾ ਬਾਜਾ ਫਿਰ ਵੱਜ ਗਿਆ ਥੋੜਾ ਜਿਹਾ। ਕੋਠੇ ਪਰ ਨਹੀਂ ਜਾਣਾ ਤੁਸੀਂ, ਚਲੋ ਅੰਦਰ।
ਆ ਜਾਓ। ਬੈਠਣਾ ਫਿਰ, ਬੈਠੋ।
ਬੈਠੋ ਬੈਠੋ ਫਿਰ, ਬੈਠੋ ਇੱਥੇ। ਕਿਆ ਸੋਚਦੇ? ਗਿੱਗਿਆ ਨਹੀਂ, ਬੈਠੇ ਤੁਸੀਂ। ਕਿਹਦੀ ਆਵਾਜ਼ ਕੱਢਦੇ ਤੁਸੀਂ? ਪੀਕੌਕ ਦੀ। ਕਿਵੇਂ ਕਰਦਾ ਇਹ? ਬੈਠ ਕੇ, ਬੈਠ ਕੇ, ਤੇਰਾ ਨਾ ਪੀਕੌਕ ਬਣ ਜਾਵੇ।
ਕਿੱਥੇ ਆ ਪੀਕੌਕ? ਉਹ ਦੇਖੋ।
ਉਹ ਦੇਖ।
ਉਹ ਨੋਨੀ ਆ ਗਿਆ।
ਤੇਰਾ ਛੋਟਾ ਮਾਮਾ ਆ ਗਿਆ। ਟੋਨੀ ਜੀ, ਹੈਲੋ। ਲੈ ਆਏ ਦਵਾਈ? ਮਾਮੂ ਆ ਗਏ ਤੇਰੇ ਛੋਟੇ ਆ, ਬੜੇ ਮਾਮੂ। ਜ਼ੋਰਾਵਰ ਦਾ ਸਭ ਤੋਂ ਛੋਟਾ ਮਾਮਾ ਜੀ, ਐਂਟਰਟੇਨ ਕਰਨ ਆਇਆ ਜ਼ੋਰਾਵਰ ਨੂੰ। ਵਿਚਾਰਾ ਆਪ ਸੱਟਾਂ ਖਾਈ ਫਿਰਦਾ, ਦਵਾਈ ਲੈ ਕੇ ਆਇਆ ਆਪ। ਕਿਵੇਂ ਗਿਰਿਆ ਤਾ? ਸਾਈਕਲ ਪਾਤੇ ਗਿਰ ਗਿਆ ਤਾ। ਤੁਸੀਂ ਕਿੱਥੇ ਗਿਰ ਗਏ ਤੇ?
ਮਾਮੂ ਕੀ ਚਲਾਉਂਦੇ ਨੇ? ਕੀ ਚਲਾਉਂਦੇ ਨੇ? ਹੜੰਬਾ।
ਹੜੰਬਾ।
ਮਾਮੂ ਕੀ ਚਲਾਉਂਦੇ ਨੇ?
ਹੜੰਬਾ।
ਹੜੰਬਾ। ਚਲਾਓ ਫਿਰ। ਏ, ਏ, ਏ।
ਇਹ ਚਲਾਓ ਕਹਿੰਦਾ।
ਕੀ ਲੱਗਿਆ? ਕੀ ਲੱਗਿਆ?
ਕੀ ਸੀ?
ਹੋਤ ਹੈ।
ਇੱਥੇ ਤੂੰ ਸੇਕਾ ਲਵਾਉਣਾ ਹੈ ਤਾਂ 50 ਰੁਪਏ ਲੱਗਣਗੇ। ਇੱਥੇ, ਇੱਥੇ। ਜਦੋਂ ਵੀ ਉੱਥੇ ਹੋਣਾ।
ਨਹੀਂ, ਹਾਂਜੀ। ਉਧਰ ਨਹੀਂ ਜਾਣਾ।
ਜੀਆ ਨਹੀਂ ਕਹੀਦਾ ਪੁੱਤ, ਮਾਸੀ ਹੈ।
ਨਹੀਂ, ਉੱਧਰ ਨਹੀਂ ਜਾਣਾ।
ਤੂੰ ਨਹੀਂ ਲੱਭੂਗਾ, ਤੂੰ ਨਹੀਂ ਲੱਭੂਗਾ।
ਲੁਕ ਜਾ, ਲੁਕ ਜਾ, ਫਸ ਗਿਆ। ਕਿੱਥੇ ਫਸ ਗਿਆ ਜ਼ੋਰਾਵਰ?
ਤੂੰ ਨਹੀਂ ਲੱਭੂ, ਤੂੰ ਨਹੀਂ ਲੱਭੂ, ਤੂੰ ਨਹੀਂ ਹੈ ਨਹੀਂ।
ਬਿਨਾਂ ਟੀਵੀ ਤੋਂ ਬੱਚੇ ਨੂੰ ਇੰਗੇਜ ਕਰਨਾ ਇੰਨਾ ਔਖਾ ਹੈ। ਦੇਖੋ ਕਿੰਨੇ ਬੰਦੇ ਲੱਗੇ ਹੋਏ ਆ।
ਕਿੱਥੇ ਜਾਵਾਂ? ਨਹੀਂ ਜਾਣਾ, ਤੁਸੀਂ ਉਰੇ ਟੁੱਕੋ।
ਬਿੰਨਾ ਭੂਤ ਹੈ ਬਾਹਰ।
ਬਿੰਨਾ ਭੂਤ, ਬਿੰਨਾ ਭੂਤ ਆ ਗਿਆ, ਬਿੰਨਾ ਭੂਤ ਆ ਗਿਆ।
ਨੋ।
ਸਗੋਂ ਭੱਜ ਲਿਆ ਬਿੱਲੇ ਭੂਤ ਕੋਲ। ਗਿਰ ਜੂਗੇ ਬੇਟੇ ਤੁਸੀਂ ਜ਼ੋਰਾਵਰ ਜੀ।
ਸੋ ਜ਼ੋਰਾਵਰ ਹੁਣ ਖੇਡ ਰਿਹਾ ਧੋਨੀ ਨਾਲ ਤੇ ਪਹਿਲਾਂ ਤਾਂ ਥੋੜਾ ਚਿੜਚਿੜ ਕਰ ਰਿਹਾ ਸੀਗਾ, ਜਦੋਂ ਦਾ ਧੋਨੀ ਆ ਗਿਆ ਤਾਂ ਇਹਦੇ ਨਾਲ ਹੀ ਲੱਗਿਆ ਹੋਇਆ ਹੈ। ਬਸ ਇਦਾਂ ਹੀ ਆ ਵੀ ਬੱਚੇ ਦਾ ਥੋੜਾ ਜਿਹਾ ਮਾਈਂਡ ਡਿਵਰਟ ਹੋ ਜਾਵੇ ਨਾ, ਤਾਂ ਦਰਦ ਵੀ ਭੁੱਲੇ ਰਹਿੰਦਾ ਥੋੜੀ ਦੇਰ। ਹੁਣ ਇਹ ਬਿਜ਼ੀ ਹੈ, ਇਹਨੂੰ ਕੋਈ ਧਿਆਨ ਨਹੀਂ ਹੈਗਾ ਕਿ ਮੇਰਾ ਦਰਦ ਵੀ ਹੈ ਕੋਈ।
ਕਿਹੜੀਆਂ ਟੂ ਵਿਸ਼ਿਜ਼ ਤੂੰ ਮੰਗੀਆਂ ਸੀਗੀਆਂ?
ਇੱਕ
ਜਿਹੜੀ ਪਲਕ ਗਿਰਦੀ ਹੁੰਦੀ ਹੈ, ਉਹ ਤੇ ਫਿਰ ਵਿਸ਼ ਮੰਗਦਾ ਹੁੰਦਾ ਤੂੰ?
ਇਹ ਬਾਲ ਹੈ, ਜਿਹੜਾ ਆਪਣੀ ਆਈਬ੍ਰੋ ਦਾ ਵਾਲ ਆਪਣੀ ਉਰੇ ਹੁੰਦਾ ਹੈ ਨਾ, ਉਰੇ, ਉਹਦਾ ਨਾ ਆਪਾਂ ਐ ਨਾ ਅੱਖਾਂ ਬੰਦ ਕਰਕੇ ਵਿਸ਼ ਮੰਗਦੇ ਹਾਂ ਮਨ ਚ।
ਹਾਂ, ਹਾਂ। ਹਾਂ।
ਫਿਰ ਉਹ ਕਿਸੇ ਨੂੰ ਦੱਸੀ ਨਹੀਂ, ਫਿਰ ਉਹਨੂੰ ਬਾਲ ਨੂੰ ਉਡਾ ਦੇ ਕਰਦੇ ਆ।
ਅੱਛਾ।
ਫਿਰ ਮੈਂ ਫਿਰ ਉਸ ਤੋਂ ਬਾਅਦ ਵਿਸ਼ ਮੇਰੇ ਤਾਂ ਪੂਰੀ ਹੋ ਗਈ ਤਾਂ ਮੈਂ ਦੱਸ ਦਿੰਦਾ।
ਅੱਛਾ, ਕਿਹੜੀ ਵਿਸ਼ ਪੂਰੀ ਹੋਈ ਤੇਰੀ?
ਉਹ ਬੈਗ ਵਾਲੀ।
ਬੈਗ?
ਵੀ ਮੈਨੂੰ ਸਕੂਲ ਤੇ ਬੈਗ ਮਿਲ ਜੇ, ਉਹ ਮਿਲ ਗਿਆ। ਛੋਟਾ ਹੀ ਥਾ ਪਰ ਮਿਲ ਗਿਆ।
ਮਿਲ ਗਿਆ। ਉਹ ਵਿਸ਼ ਮੰਗੀ ਸੀ ਤੂੰ, ਹੈਂ?
ਇੱਕ ਇੱਕ ਹੋਰ ਦੀ ਆਈਆਂ ਤੁਹਾਨੂੰ ਦੱਸਦਾ।
ਇੱਕ ਹੋਰ?
ਦੂਜੀ ਮੈਂ ਸਾਈਕਲ ਮੰਗਣ ਦੀ ਵਿਸ਼ ਤੀ, ਉਹ ਵੀ ਪੂਰੀ ਹੋ ਗਈ।
ਕਿਆ ਸੀਗੀ ਸਾਈਕਲ ਦੀ ਵਿਸ਼? ਵੀ ਸਾਈਕਲ ਕਿਆ, ਕਿਵੇਂ?
ਵੀ ਸਾਈਕਲ ਕਰਾ ਦੇ ਪਾਪਾ, ਸਾਈਕਲ ਦਵਾ ਦੇ, ਦਵਾਤੀ ਨਵੀਂ।
ਫਿਰ ਵਿਸ਼ ਦੱਸ ਦਿੰਦੇ ਹੁੰਦੇ ਆ ਕਿਸੇ ਨੂੰ?
ਨਾ, ਦੱਸਣੀ ਨਹੀਂ ਹੁੰਦੀ, ਨਹੀਂ ਪੂਰੀ ਨਹੀਂ ਹੁੰਦੀ।
ਪੂਰੀ ਨਹੀਂ ਹੁੰਦੀ।
ਅੱਛਾ।
ਦੱਸਣੀ ਨਹੀਂ ਚਾਹੀਦੀ।
ਵਿਸ਼ ਨਹੀਂ ਦੱਸਣੀ ਚਾਹੀਦੀ ਹੈ।
ਅਸੀਂ ਇਹੀ ਗਲਤੀ ਕਰਦੇ ਹਾਂ, ਅਸੀਂ ਦੱਸ ਦਿੰਦੇ।
ਇਹ ਤਾਂ ਸਾਨੂੰ ਅੱਜ ਪਤਾ ਲੱਗਿਆ ਵੀ ਦੱਸਣੀ ਨਹੀਂ ਚਾਹੀਦੀ ਹੈ, ਤਾਂ ਨਹੀਂ ਹੁੰਦੀ।
ਤਾਂ ਹੀ ਨਹੀਂ ਪੂਰੀ ਹੁੰਦੀ। ਫਿਰ ਜਿਹੜਾ ਪਾਪਾ ਨੇ ਸਾਈਕਲ ਲੈ ਕੇ ਦਿਆ, ਉਹਦੇ ਨਾਲ ਸੱਟ ਵੱਜੀ ਹੈ।
ਇਹ ਤਾਂ ਨਹੀਂ ਵਿਸ਼ ਮੰਗੀ ਸੀ। ਚੱਲ ਠੀਕ ਹੈ ਫਿਰ।
ਸਾਈਕਲ ਸਿੱਖੂਗਾ ਤੇ ਗਿਰੂਗਾ ਹੀ।
ਗਿਰੂਗਾ ਹੀ। ਸੱਟਾਂ ਵੀ ਵੱਜਦੀਆਂ ਰਹਿੰਦੀਆਂ ਕਿ ਨਹੀਂ?
ਹਾਂਜੀ, ਕੀ ਹੋ ਗਿਆ? ਉਹਦੇ ਫੇਰ ਆਉਣ ਲੱਗਿਆ ਸੀ।
ਹਾਂਜੀ, ਕੀ ਹੋ ਗਿਆ? ਹਾਂਜੀ, ਕੀ ਹੋ ਗਿਆ?
ਦਿਖਾਓ ਕੀ ਹੋ ਗਿਆ, ਦਿਖਾਓ ਕੀ ਹੋ ਗਿਆ।
ਕੀ ਹੁੰਦਾ ਹੈ?
ਦਿਖਾਓ।
ਇਹਦਾ ਕੀ ਕਰਾਂ?
ਦਿਖਾਓ।
ਕਿੱਥੇ ਹੁੰਦਾ ਹੈ?
ਇਹਦਾ ਕੀ ਕਰਾਂ?
ਉਹ ਜਿਹੜਾ ਛੱਡ ਜਾਵੇ ਨਾ, ਉਹ ਦੇਖ। ਜਿੰਨੀ ਦੇਰ ਜ਼ੋਰਾਵਰ ਖੇਡ ਰਿਹਾ, ਉਨੀ ਦੇਰ ਤਾਂ ਠੀਕ ਹੈ, ਬਟ ਜਦੋਂ ਸੌਣ ਦੀ ਕੋਸ਼ਿਸ਼ ਕਰਦਾ, ਫੇਰ ਰੋਣ ਲੱਗ ਜਾਂਦਾ। ਤੇ ਹੁਣ ਇਹਨੂੰ ਉੱਪਰ ਲੈ ਕੇ ਆਏ ਆ ਛੱਤ ਤੇ, ਥੋੜਾ ਜਿਹਾ ਮਾਹੌਲ ਜਿਹਾ ਚੇਂਜ ਹੋਵੇ ਇਹਦਾ। ਹੁਣ ਕਹਿੰਦਾ ਮੈਂ ਗੋਡੀ ਕਰਨੀ ਹੈ।
On the corner where the shadows creep, whispers of the city, secrets they keep. Underneath the street lamp steady burn. Life's a game of dice, wait.
ਬਾਰਿਸ਼ ਕਰਕੇ ਬਈ ਯਾਰ ਮੌਸਮ ਦੇਖੋ ਕਿੰਨਾ ਸਾਫ਼ ਹੋਇਆ ਵਾ। ਮੇਰੇ ਪਿੱਛੇ ਦਾ ਵਿਊ ਦੇਖੋ ਕਿੰਨਾ ਸੋਹਣਾ ਹੈ ਤੇ ਆ ਸਾਰਾ ਦੇਖੋ ਕਲੀਅਰ ਹੋਇਆ ਪਿਆ। ਮੀਂਹ ਤੋਂ ਬਾਅਦ ਨਾ ਸਾਰਾ ਮੌਸਮ ਕਲੀਅਰ ਹੋਇਆ ਵਾ, ਠੰਡੀ ਠੰਡੀ ਹਵਾ ਚੱਲ ਰਹੀ ਹੈ ਐਨ ਵਧੀਆ। ਫੇਰ ਇਹ ਹੁਣ ਆ ਕੇ ਇੱਥੇ ਖੜਾ ਹੋ ਗਿਆ, ਇਹਨੂੰ ਪਾਣੀ ਦੀ ਆਵਾਜ਼ ਪਸੰਦ ਆਈ ਜਾ ਰਹੀ ਹੈ। ਇਹਦੇ ਵਿੱਚ ਪਾਣੀ ਆਂਦਾ ਏ।
Your turn. City lights shine, but they never show.
ਲਓ ਜੀ, ਬੱਚੇ ਥੋੜਾ ਥੋੜਾ ਸੌਂ ਲਏ ਤੇ ਜ਼ੋਰਾਵਰ ਵੀ ਥੋੜਾ ਜਿਹਾ ਸੌਂ ਲਿਆ ਸੀਗਾ ਤੇ ਧੋਨੀ ਵੀ ਥੋੜਾ ਜਿਹਾ ਸੌਂ ਲਿਆ ਸੀਗਾ। ਹੁਣ ਸਾਡਾ ਸੌਣੇ ਦਾ ਟਾਈਮ ਹੋਇਆ ਵਾ, ਇਹ ਫੁੱਲ ਐਕਟਿਵ ਹੋਏ ਵੇ।
ਇਹ ਹੁਣ ਗੱਦਿਆਂ ਨੂੰ ਦੇਖ ਕੇ ਵੈਸੇ ਹੀ ਐਕਸਾਈਟਿਡ ਹੋ ਗਏ ਆ।
ਹਾਂ, ਥੱਲੇ ਗੱਦੇ ਵਿਛਾਏ ਹੋਏ ਆ, ਇਹ ਖੇਲਣ ਨੂੰ ਤਿਆਰ ਹੋਏ ਵੇ ਪੂਰੇ। ਤੇ ਸਾਡਾ ਤਾਂ ਹੋਇਆ ਵਾ ਸੋਣੇ ਦਾ ਟਾਈਮ, ਤੇ ਹੁਣ ਇਹਨਾਂ ਨਾਲ ਥੋੜਾ ਜਿਹਾ ਟਾਈਮ ਲਾਣਾ ਪੈਣਾ ਤਾਂ ਜਾ ਕੇ ਇਹ ਸੌਂਗੇ। ਚਲੋ ਚਲੋ, ਕਰੋ ਸਟਾਰਟ, ਚਲੋ ਚਲੋ ਚਲੋ।
We hide the things we don't know. Concrete jungle beats in the air. Dreams take flight, but beware, beware. Graffiti tells tales.
ਕਿੱਥੇ ਚੱਲੇ, ਕਿੱਥੇ ਚੱਲੇ?
ਕੈਚ ਕਰਾਓ। ਕਿਵੇਂ ਨੱਚ ਕੇ ਪਾਪਾ ਨੇ ਰਾਤੀ ਕਿਹੜਾ ਡਾਂਸ ਸਿਖਾਇਆ ਸੀ ਜ਼ੋਰਾਵਰ ਨੂੰ? ਦੱਸੀ, ਕਿਹੜਾ ਡਾਂਸ ਕੀਤਾ ਸੀ ਪਾਪਾ ਨੇ?
ਜ਼ੋਰਾਵਰ ਕਿਵੇਂ ਨੱਚਦੇ ਤੇ?
ਕਿਵੇਂ ਕਿਵੇਂ ਨੱਚਿਆ ਸੀ ਜ਼ੋਰਾਵਰ? ਚਲੋ ਡਾਂਸ ਕਰਕੇ ਦਿਖਾਓ।
ਉਹਦੇ ਮਾਮੂ ਕਰਦੇ, ਉਹਦੇ ਮਾਮੂ।
ਤੁਸੀਂ ਵੀ ਕਰੋ, ਤੁਸੀਂ ਵੀ ਕਰੋ। ਕੀ ਬਣ ਗਿਆ ਜੀ?
ਕਰੋ।
ਜੱਫੀ ਪਾ ਲਓ ਮਾਮੂ, ਜੱਫੀ ਪਾ, ਜੱਫੀ ਪਾ ਲਓ ਮਾਮੂ ਤੁਸੀਂ ਵੀ।
ਅੱਗੇ ਕਰਕੇ ਧੱਕਾ ਨਾ ਦੇ ਦੀ ਉਹਨੂੰ ਵਿੱਚ। ਤੂੰ ਜੈ ਕਰ।
ਜੈ ਕਰ।
ਕਰ ਲੈਂਦੇ, ਕਰ ਲੈਂਦੇ।
ਇਹ ਨਹੀਂ, ਨੀਚੇ ਦੀ ਡੰਗੂਗਾ।
ਹਾਂ ਹਾਂ।
ਉਹਨੂੰ ਵੀ ਸਕੀਮ ਪਤਾ ਲੱਗ ਗਈ ਹੈ।
ਚੱਲ ਤੂੰ ਵੀ ਨੱਚ, ਤੂੰ ਵੀ ਨੱਚ।
ਵਿੱਚ ਐਂ ਦਰਦ ਹੋਣ ਲੱਗ ਜਾਂਦਾ ਆ। ਸਾਰਾ ਹੱਥ ਨਹੀਂ ਪਾਈਦਾ ਪੁੱਤ, ਇੱਥੇ ਮੁੱਠੀ ਬੰਦ ਕਰੀ।
ਹਾਂ ਜੀ।
ਡਿੰਗ ਲੱਕ ਲੱਕ ਡਿੰਗ ਲੱਕ ਲੱਕ ਡਿੰਗ ਡਿੰਗ ਲੱਕ ਲੱਕ ਡਿੰਗ ਡਿੰਗ ਲੱਕ।
ਓਏ, ਕੀ ਕਰਦਾ? ਕਿਵੇਂ ਨੱਚਦਾ?
ਡਿੰਗ ਡਿੰਗ ਲੱਕ ਲੱਕ।
ਦੋਨੋਂ ਹੀ ਨਾ ਗਿਰ ਜਿਓ।
ਉਰੇ ਆ ਕੇ ਦੱਸੋ।
ਆ ਕਰਕੇ ਦਿਖਾ।
ਦੱਸੋ ਕਿੱਥੇ ਆਈ ਹੁੰਦੀ ਹੈ? ਉੱਪਰ ਕਰਕੇ ਦਿਖਾਓ ਮੂੰਹ। ਆ ਬੋਲੋ ਆ। ਇੱਥੇ ਹੁੰਦੀ ਹੈ।
ਕੋਈ ਗੱਲ ਨਹੀਂ, ਹੁਣ ਠੀਕ ਹੋ ਜਾਣੀ ਕੱਲ੍ਹ ਨੂੰ। ਸੋ ਦੋਸਤੋ, ਅੱਜ ਦਾ ਦਿਨ ਤਾਂ ਨਿਕਲ ਗਿਆ ਸਾਰੇ ਹੀ ਜ਼ੋਰਾਵਰ ਨੂੰ ਸਾਂਭਦੇ, ਤੇ ਕੁਝ ਹੋਰ ਐਕਸਟਰਾ ਕਰਨ ਦਾ ਮੌਕਾ ਹੀ ਨਹੀਂ ਮਿਲ ਰਿਹਾ।
ਇਹ ਡੇਲੀ ਰੂਟੀਨ ਆਹੀ ਹੁੰਦੀ ਹੈ ਵੈਸੇ ਵੀ, ਕਈ ਵਾਰੀ ਜੇ ਬੱਚਾ ਬਿਮਾਰ ਹੋਵੇ ਤਾਂ ਆਪਾਂ ਕੁਝ ਐਕਸਟਰਾ ਤਾਂ ਕਰ ਹੀ ਨਹੀਂ ਸਕਦੇ ਹਾਂ।
ਹਾਂ,
ਇਹੀ ਸੱਚਾਈ ਹੈ।
ਸਾਰਾ ਦਿਨ ਨਾਲ ਹੀ ਚਿੰਬੜ ਰਿਹਾ। ਇਹਨੂੰ ਜੇ ਕੋਈ ਟੀਵੀ ਦਿਖਾ ਰਿਹਾ ਨਾ, 5 ਮਿੰਟ ਦੇਖਦਾ, ਫਿਰ ਕਹਿੰਦਾ ਮੈਂ ਆ ਨਹੀਂ ਦੇਖਣਾ, ਕੁਝ ਹੋਰ ਦੇਖਣਾ ਹੈ। ਫਿਰ ਉਹ ਲਗਾ ਦਿੰਦੇ ਆ, ਕਿਉਂਕਿ ਹੁੰਦਾ ਇਹਨੂੰ ਪਤਾ ਨਹੀਂ ਲੱਗਦਾ, ਹੁੰਦਾ ਇਹਦੇ ਦਰਦ ਹੈ, ਬਟ ਇਹਨੂੰ ਸਮਝ ਨਹੀਂ ਲੱਗ ਰਹੀ, ਗਲ ਪੈ ਜਾਂਦਾ ਟੀਵੀ ਦੇ ਵੀ ਮੈਂ ਆਹ ਨਹੀਂ ਦੇਖਣਾ, ਆਹ ਦੇਖਣਾ, ਆਹ ਦੇਖਣਾ।
ਹਾਂ, ਇੱਕ ਟੀਵੀ ਵੀ ਨਹੀਂ ਇਕੱਲਾ, ਕੋਈ ਵੀ ਐਕਟੀਵਿਟੀ 5 ਮਿੰਟ ਤੋਂ ਜ਼ਿਆਦਾ ਨਹੀਂ ਕਰ ਰਿਹਾ। ਹਰ 5 ਮਿੰਟ ਬਾਅਦ ਕੁਝ ਚੇਂਜ ਕਰੋ, ਕੁਝ ਕੁਝ, ਕਦੀ ਕੁਝ, ਕਦੀ ਕੁਝ।
ਹਾਂ, 5 ਮਿੰਟ ਮੇਰੇ ਕੋਲ ਰਹਿ ਰਿਹਾ, 5 ਮਿੰਟ ਇਹਦੇ ਕੋਲ ਰਹਿ ਰਿਹਾ, 5 ਮਿੰਟ ਆਪਣੇ ਮਾਮੂ ਕੋਲ ਰਹਿ ਰਿਹਾ। ਠੀਕ ਹੈ, ਸਾਰਿਆਂ ਨਾਲ ਥੋੜ੍ਹਾ ਥੋੜ੍ਹਾ ਐਵੇਂ ਹੀ ਕਰਦਾ ਰਹਿੰਦਾ, ਕਿਉਂਕਿ ਹੋ ਇਹਦੇ ਦਰਦ ਰਿਹਾ, ਇਹਨੂੰ ਸਮਝ ਨਹੀਂ ਲੱਗ ਰਹੀ।
ਜਿਹੜਾ ਬਸ ਇਹਨੂੰ ਨਹੀਂ ਦਿਖਦਾ ਉਹਦਾ ਨਾਮ ਲੈ ਲੈਂਦਾ ਵੀ ਉਹਦੇ ਕੋਲ ਜਾਣਾ ਹੈ।
ਸੋ ਹੈ ਤਾਂ ਅੱਜ ਸੈਕਿੰਡ ਡੇ ਹੈ, ਜੋ ਇਹ ਡਿਜ਼ੀਜ਼ ਆ ਇਹਦਾ ਸੈਕਿੰਡ ਡੇ ਹੈ। ਸੈਕਿੰਡ ਡੇਟ ਤਾਂ ਇਹ ਪੀਕ 'ਤੇ ਹੀ ਹੁੰਦੀ ਹੈ, ਤੇ ਕੱਲ੍ਹ ਤੋਂ ਸ਼ਾਇਦ I think ਥੋੜ੍ਹਾ ਜਿਹਾ ਫਰਕ ਪੈਣਾ ਸ਼ੁਰੂ ਹੋਏਗਾ।
ਹਾਂ,
ਜਿਹੜੇ ਇਹਦੇ ਦਾਣੇ ਹੁੰਦੇ ਆ ਫਿਰ ਉਹ ਕਾਲੇ ਹੋਣ ਲੱਗ ਜਾਂਦੇ ਆ, ਕਾਲੇ ਹੋ ਕੇ ਬਸ ਆਪਣੇ ਆਪ ਝੜ ਜਾਂਦੇ ਆ।
ਮਤਲਬ ਮੂੰਹ ਵਾਲੇ ਵੀ ਅੱਜ ਪੂਰੇ ਪੀਕ ਤੇ ਹੈ, ਨਾ ਦੁੱਧ ਪੀ ਪਾ ਰਿਹਾ ਹੈ, ਨਾ ਇਹ ਅੰਦਰ ਸਵੈਲੋ ਕਰ ਪਾ ਰਿਹਾ, ਬਹੁਤ ਤੰਗ ਹੋ ਰਿਹਾ।
ਲਿਪਸ ਵਾਲਾ ਏਰੀਆ ਸਾਰਾ ਰੈੱਡ ਹੋਇਆ ਪਿਆ ਇਹਦਾ। ਤੇ ਡਾਕਟਰ ਨੇ ਦਵਾਈ ਵੀ ਅੱਜ ਥੋੜ੍ਹੀ ਜਿਹੀ ਚੇਂਜ ਕਰਕੇ ਦਿੱਤੀ ਹੈ ਇੱਕ, ਤੇ ਹੁਣ ਦੇਖਦੇ ਹਾਂ ਉਸ ਨਾਲ ਕੀ ਫਰਕ ਪੈਂਦਾ।
ਹਾਂ,
ਸੋ ਚਲੋ ਜੀ, ਅੱਜ ਦੇ ਵਲੌਗ ਨੂੰ ਆਪਾਂ ਇੱਥੇ ਹੀ ਐਂਡ ਕਰਦੇ ਹਾਂ, ਤੇ ਤੁਹਾਨੂੰ ਮਿਲਾਂਗੇ ਹੁਣ ਕੱਲ੍ਹ ਨੂੰ ਨਵੇਂ ਦਿਨ ਤੇ ਨਵੀਂ ਸਵੇਰ ਦੇ ਨਾਲ।
ਚਲੋ
ਉਦੋਂ ਤੱਕ ਦਿਓ ਇਜਾਜ਼ਤ, ਧੰਨਵਾਦ।
ਧੰਨਵਾਦ, ਧੰਨਵਾਦ ਕਰ ਦੋ,
ਧੰਨਵਾਦ ਕਰ ਦਿਓ, ਧੰਨਵਾਦ।
ਧੰਨਵਾਦ।